ਲਓ ਜੀ, ਅੱਜ ਆਂਟੀ ਆ ਗਈ ਸਾਡੇ ਕਾਬੂ।
ਆਹ ਪਕੌੜੇ ਕੱਢਣ ਵਾਸਤੇ।
ਪਕੌੜੇ ਕੱਢਣ ਨੂੰ ਆਂਟੀ ਆਂਦੀ ਸੀ ਕਿ ਮੀਂਹ ਦਾ ਲਾਹ ਲੈਣਾ, ਤੇ ਸੁੱਖ ਨੇ ਪਾਤਾ ਪਸੂੜੀ ਵਿੱਚ ਆਣ ਕੇ ਕਿ ਖਾਣੇ ਪਕੌੜੇ ਵੀ ਬ੍ਰੈਡ ਵਾਲੇ।
ਹਾਂ, ਸੁੱਖ ਨੇ ਪਾਈ ਹੈ।
ਸੁੱਖ ਨੇ ਭਾਈ, ਆਂਟੀ ਨੇ ਤੇ ਕੱਢੇ ਸੀ ਪਿਆਜ਼ ਪੂਜ ਕਿ ਚੱਲ ਦੂਜੇ ਕੱਢਦੀ ਆ।
ਆਹੋ, ਮੈਂ ਕਿਹਾ ਪਾਲਕ ਵਾਲੇ ਕੱਢਦੇ ਆ, ਗੰਢਾ ਪਾਉਣੇ, ਆਲੂ ਪਾਉਣੇ, ਅਦਰਕ ਪਾਉਣੇ, ਕਰਾਰੇ ਨਿਕਲਣਗੇ।
ਪਾਲਕ ਵਾਲੇ ਕਰਦੀ, ਪਰ ਸੁੱਖ ਆਂਦੀ ਨਹੀਂ ਆਂਟੀ।
ਹਾਂ, ਬ੍ਰੈਡ ਵਾਲੇ ਵਧੀਆ ਕੱਢੋ ਮੈਂ ਕੂੜੇ ਕੂੜੇ ਜਿਹੇ ਹੁੰਦੇ।
ਪਰ ਨਹੀਂ, ਬਲਜੀਤ ਨੇ ਪਾਈ ਪਸੂੜੀ ਵੀ ਬ੍ਰੈਡ ਵਾਲੇ ਕੱਢੋ।
ਬਲਜੀਤ ਨੇ ਪਾਈ ਆ।
ਬਲਜੀਤ ਨੇ ਪਾਈ ਵੀ ਬ੍ਰੈਡ ਵਾਲੇ ਕੱਢੋ, ਇਹਨਾਂ ਨੂੰ ਰਹਿਣ ਦਿਓ।
ਅੱਛਾ, ਮੈਂ ਕਿਹਾ ਸੁੱਖ ਨੇ ਪਾਈ ਆ,
ਨਹੀਂ ਨਹੀਂ, ਬਲਜੀਤ
ਨਹੀਂ, ਮੈਂ ਖਾਂਦੀ ਪਾਈ, ਮੈਂ ਖਾ ਲੈਂਦੀ।
ਪਰ ਉਹਦਾ ਸੁੱਖ ਨੂੰ ਤਾਂ ਮਨਾ ਹੀ ਹੋਣੀ ਆ, ਇਹਨੂੰ ਖੰਘ ਹਟਦੀ ਨਹੀਂ ਇਹਦੀ।
ਕਈ ਵਾਰ ਆਰਾਮ ਆ ਜਾਂਦਾ ਵਾ ਖੰਘ ਦਾ।
ਹਾਂ, ਸਹੀ ਗੱਲ ਹੈ, ਆਰਾਮ ਆ ਜਾਂਦਾ।
ਹੂੰ।
ਤੇ ਫਿਰ ਉਦਾਂ ਦੋ ਚਮਚੇ ਤੇਲ ਦੇ ਪੀ ਲਏ ਹੈ।
ਗੋਲ ਗੱਪੇ ਗੋਲ ਗੱਪੇ ਖਾਓ ਜਾਂ ਪਕੌੜੇ ਖਾਓ ਤੇ ਖੰਘ ਦਾ ਆਰਾਮ ਆ ਜਾਂਦਾ ਬਲਜੀਤ ਦਾ ਨਾ।
ਨਹੀਂ ਨਹੀਂ, ਪਕੌੜੇ ਖਾਣਾ ਜ਼ਿਆਦਾ ਆਉਣਾ।
ਹੂੰ।
ਮੇਰਾ ਤਾਂ ਆਇਆ ਹੀ ਰਮਾਨ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਦੀਦੀ, ਤਿੰਨ ਚਮਚੇ ਪਾਤੇ ਜੇ ਮੈਂ ਖੰਡ ਦੇ, ਬਹੁਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ, ਤੇ ਆਪ ਚੇਤਾ ਭੁੱਲ ਗਿਆ ਸਤਿ ਸ਼੍ਰੀ ਅਕਾਲ ਦਾ।
ਆਹੋ, ਸੱਚ, ਸਿੱਧੀਆਂ ਗੱਲਾਂ ਬਹੁਤ ਆ।
ਠਹਿਰ ਕੇ ਬੁਲਾਓ ਅਜੇ।
ਸੌਰੀ ਜੀ, ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾਉਣੀ ਭੁੱਲ ਗਏ ਆ।
ਤਿੰਨ ਚਮਚੇ ਕੀ ਖੰਡ ਦੇ?
ਹਾਏ, ਪੱਤੀ ਤੇ ਨਹੀਂ ਤੈਨੂੰ ਚੁੱਚੇ ਪਾਤੀ?
ਪੱਤੀ ਦੋ ਚਮਚੇ ਪਏ।
ਹਾਏ ਰੱਬਾ, ਤੇਰੇ ਮਰ ਜਾਣ।
ਆ ਤੇਰੇ ਰੱਖੇ ਜਾਣ ਨਹੀਂ, ਬਹੁਤ ਤਿੱਖੀ ਚਾਹ ਹੀ ਓਏ।
ਇਹ ਬਹੁਤ ਚਾਹ ਪੱਤੀ ਤੇਜ਼ ਆ।
ਹਾਂ,
ਚਾਹ ਜ਼ਿਆਦੀ ਕਰ ਲੋ,
ਮੈਂ ਇੱਕ ਤੇ ਇੱਕ ਹੀ ਪਾਉਣੀ ਹੁੰਦੀ ਬਸ।
ਮੈਂ ਦੋ ਪਾਤੇ ਹੀ।
ਚਾਹ ਜ਼ਿਆਦੀ ਕਰ ਲੋ।
ਬੜੀ ਕੌੜੀ ਚਾਹ ਬਣ ਗਈ।
ਬਲਜੀਤ ਠੀਕ ਆ ਏਦਾਂ ਦਾ?
ਚੱਲ ਕੋਈ ਗੱਲ ਨਹੀਂ।
ਠੀਕ ਆ ਆਂਟੀ, ਤੂੰ ਮੈਨੂੰ ਜ਼ਿਆਦਾ ਸਿਆਣੀ ਆ।
ਆ
ਤੂੰ ਸਿਆਣੀ, ਮੈਂ ਕਿਹਾ ਉਹਦੇ ਏਡੀ ਜਵਾਨ ਐ ਇੰਜ ਇੰਜ ਕਰਕੇ ਝੱਟ ਕਰ ਲੈਂਦੀ, ਮੈਂ ਕਿਹਾ ਅਸੀਂ ਤੇ ਇੰਜ ਇੰਜ ਹੱਥ ਮਾਰਨ ਡਏ ਆ।
ਹਾਏ ਆਂਟੀ, ਉਹ ਪਤਾ ਨਹੀਂ ਕਿਸੇ ਨੂੰ ਹੀ ਲੱਗਦਾ ਵਾ, ਮੈਂ ਆਪਣੇ ਵੱਲੋਂ ਨਿੱਕੇ ਨਿੱਕੇ ਹੱਥ ਮਾਰਦੀ ਆ।
ਚੱਲ ਠੀਕ ਆ, ਹੁਣ ਤੈਨੂੰ ਮੈਂ ਕਰਤਾ ਸਭ ਕੁਝ, ਕੱਢ ਲਾ ਹੁਣ।
ਕੱਢੋ ਕੱਢੋ ਲੋਕ ਆ।
ਵੇਖ ਓਏ, ਕਿੱਦਾਂ ਤਿੰਨਾਂ ਦੀ ਰ- ਰਲਦੀ ਮਿਲਦੀ ਮੈਚਿੰਗ ਹੋਈ ਅੱਜ।
ਹੈਂ?
ਕਿੱਡੀ ਮੈਚਿੰਗ ਹੋਈ ਤਿੰਨਾਂ ਦੀ ਰਲਦੀ ਮਿਲਦੀ ਜੀ।
ਨਹੀਂ, ਇਹਨਾਂ ਦੀ ਜ਼ਿਆਦੀ ਮੇਰੇ ਨਾਲੋਂ।
ਨਹੀਂ ਆਂਟੀ, ਵਿੱਚ ਤੇਰਾ ਵੀ ਥੋੜਾ ਜਿਹਾ ਹੈਗਾ ਰੋਲ।
ਮੇਰੀ ਵੀ ਦੀਦੀ
ਆਹ ਭਾਈ, ਥੋੜੀ ਜਵੈਣ ਦੇਈ ਤੇ ਥੋੜਾ ਪਾਤੀ।
ਜਵੈਣ ਪਾਤੀ ਮੈਂ।
ਹਾਈ ਚਾਹ ਡੱਬੇ ਚ ਲੌਂਗ ਦੋ ਡੱਬੇ।
ਬ੍ਰੈਡ ਚ ਨਹੀਂ ਪਾਈ ਜਵੈਣ?
ਬ੍ਰੈਡ ਚ ਬ੍ਰੈਡ ਚ ਨਹੀਂ ਪਾਉਣੀ ਜਵੈਣ ਜੀਰਾ।
ਬ੍ਰੈਡ ਵਿੱਚ ਜਵੈਣ ਜ਼ਿਆਦਾ ਸਵਾਦ ਲੱਗਦੀ ਹੈ ਤਰ੍ਹਾਂ।
ਹਾਏ ਮੇਰਾ ਜੀਰਾ ਜਵੈਣ।
ਜੀਰਾ ਪਾਤਾ ਵਾ।
ਹਾਏ ਮੇਰਾ ਜੀਰਾ, ਹਾਏ।
ਇਹ ਆਂਟੀ, ਇਹਨਾਂ ਮੈਂ ਸਵੇਰ ਦਾ ਹੀ ਆਖਣ ਡਿਆ ਸੀ ਬਲਜੀਤ ਨੂੰ ਕਿ ਮੈਂ ਅੱਜ ਪਕੌੜੇ ਕੱਢੀਏ ਇੱਕ ਵਾਰੀ,
ਹਾਂ
ਅੱਛਾ,
ਤੇ ਇਹ ਆਂਦੀ ਕਿ ਚੱਲ ਆਂਟੀ ਵੀ ਨਹੀਂ ਆਉਂਦੀ ਆ ਨਾ, ਤੇ
ਦੋ ਹੀ ਦੋ ਹੀ।
ਫੇਰ ਕੱਢ ਦੇ।
ਫੇਰ ਹੀ ਕੱਢਾਂਗੇ ਗਰਮ ਗਰਮ।
ਹਾਂ, ਫੇਰ ਹੀ ਖਾਣੇ ਆ।
ਤੇ ਮੈਂ ਕਿਹਾ ਠੀਕ ਆ।
ਪੂੜੇ ਨਹੀਂ ਤੁਸੀਂ ਪੂੜੇ ਕੀ ਕੱਢ ਕੱਲ ਕੀ ਬਣਾਉਣ ਡਈਆਂ ਸੀ?
ਆਂਟੀ।
ਇਡਲੀ।
ਇਡਲੀ ਇਡਲੀ ਬਣਾਈ ਚਾਚੀ ਨੇ ਬਣਾਈ ਕੱਲ।
ਤੇ ਉਹ ਭੂਆ ਨੇ ਭੂਆ ਨੇ ਬਣਾਈ।
ਆਹੋ, ਮੈਨੂੰ ਬਲਜੀਤ ਆਂਦੀ ਮੰਮੀ ਉਹਨਾਂ ਦਾ ਬਲਜੀਤ ਦੀਦੀ ਕਾ ਵਾ ਰਸੋਈ। ਮੈਂ ਕਿਹਾ ਬਲਜੀਤ ਦੀਦੀ ਕੇ ਆਹ ਵਾ ਤੇ ਤੂੰ ਪਛਾਣ ਕਰ ਵੀ ਇਹ ਉਹਨਾਂ ਦੀ। ਮੈਂ ਕਿਹਾ ਹੈ ਸੇਮ ਹੀ ਆ ਰਸੋਈਆਂ।
ਮੈਂ ਤੇ ਮੈਂ ਤਾਂ ਅੰਦਰ ਪਤਾ ਕਿਉਂ ਭੱਜੀ ਆਈ ਸੀ?
ਹੂੰ।
ਮੈਂ ਮੈਨੂੰ ਪਤਾ ਨਹੀਂ ਪਰ ਪਕੌੜੇ ਨਿਕਲਣੇ, ਮੈਂ ਤੇ ਭੱਜੀ ਤਾਂ ਆਈ ਆ ਵੀ
ਇਹਨੇ ਫੋਨ ਚੋਂ ਵਿਖਾ ਲੈਣਾ ਹੋਣਾ ਵਾ।
ਮੈਂ ਫੋਨ 'ਚ ਤੁਹਾਨੂੰ ਚਿੜੀਆਂ ਚੁੜੀਆਂ ਵਿਖਾ ਲੈਣੀਆਂ।
ਲੈ ਵੀ ਇੰਨਾ ਇਹਦਾ ਪਿਆਰ ਵਾ ਜਾਨਵਰਾਂ ਨਾਲ।
ਦੀਦੀ ਦੀਆਂ ਨਹੀਂ ਚਿੜੀਆਂ
ਇਹ ਰਾਤ ਨੂੰ ਸੌਣ ਲੱਗੀ ਵੀ ਨਾ ਆਂਟੀ, ਕਦੀ
ਹੂੰ।
ਵੇਖ ਕੇ ਫਿਰ।
ਨੇ ਸੱਪ ਵੇਖਣਾ, ਕਦੀ ਸ਼ੇਰ। ਮੈਂ ਕਿਹਾ ਤੂੰ ਕੀ ਵੇਂਦੀ ਰਹਿੰਦੀ ਆ?
ਨਹੀਂ, ਕਿੰਨਾ ਕਈਆਂ ਨੂੰ ਨਹੀਂ ਸੱਪ ਪਸੰਦ, ਮੈਂ ਵੇਖਣਾ ਪਸੰਦ ਕਰਦੀ ਆ।
ਕਿਉਂ, ਜਿੱਦਣ ਆਪਾਂ ਇੱਥੋਂ ਇਕੱਠੇ ਮਨਪ੍ਰੀਤ ਦੇ ਜਿਹੜੇ ਵੀਡੀਓ ਬਣਾਉਣ ਜਾਣ ਡੇ ਸੀ, ਤੁਸੀਂ ਮੋਟਰਸਾਈਕਲ ਤੇ, ਮੈਂ ਪਿੱਛੇ ਸਕੂਟੀ ਤੇ, ਦੀਦੀ ਆਲੇ ਦੁਆਲੇ ਮੈਨੂੰ ਪਿੱਛੋਂ ਇਸ਼ਾਰੇ ਮਾਰੀ ਜਾਏ, ਉਹ ਬਤਾ,
ਆਹੋ,
ਮੈਂ ਕਿਹਾ ਉਹ ਆਹ ਮੈਂ ਕਿਹਾ ਉਹ ਸ਼ਿਕਰਾ ਬੈਠਾ।
ਕਦੀ ਤਾਰ ਤੇ, ਕਦੀ ਕਿਤੇ।
ਉਹ ਕਹਿੰਦੀ ਦੀਦੀ ਸ਼ਿਕਰਾ ਕੀ ਹੁੰਦਾ? ਮੈਂ ਕਿਹਾ ਇਹ ਸੋਹਣਾ ਬੜਾ ਲੱਗਦਾ ਵਾ, ਪਰ ਉਹਦਾ ਕੰਮ ਕੀ ਆ?
ਇਹਨੇ ਸਾਰੇ ਰਾਹ 'ਚ ਮੈਨੂੰ ਜਾਨਵਰ ਹੀ ਵਿਖਾਏ ਦੀਦੀ ਨੇ।
ਸਾਨੂੰ ਤੇ ਸਾਨੂੰ ਤੇ ਚਿੜੀ ਕਾਂ ਤੇ ਸੱਪ ਖਰਗੋਸ਼ਾ ਪੰਜਾਂ ਸੱਤਾਂ ਚੀਜ਼ਾਂ ਤੋਂ ਬਗੈਰ ਸਾਨੂੰ ਨਹੀਂ ਪਤਾ।
ਸੇਮ ਆਂਟੀ।
ਨਹੀਂ, ਮੈਨੂੰ ਬਹੁਤ ਪਸੰਦ।
ਇਹ ਵੇਂਦੀ ਮੈਂ ਫੋਨ 'ਚ ਵੀ, ਮੈਂ ਕਿਹਾ ਤੇਰੇ ਫੋਨ 'ਚ ਕੁਛ ਨਹੀਂ ਆਉਂਦਾ, ਇਹਦੇ ਫੋਨ 'ਚ ਜਦੋਂ ਚੁੱਕਦੀ ਤਾਂ ਏਦਾਂ ਕਰਕੇ ਇਹੋ ਹੀ ਆਈ ਜਾਂਦੀ।
ਇਹ ਬਹੁਤ ਵੇਂਦੀ ਡਿਸਕਵਰੀ।
ਚਿੜੀਆਂ ਚਿੜੀਆਂ ਕਾਂ ਹੀ ਹੁੰਦੇ
ਇਹ ਸੜ ਗਿਆ ਆਂਟੀ।
ਆਹ ਵੇਖ ਲਓ ਆਂਟੀ, ਆਹ ਵੇਖ ਲਓ ਆਂਟੀ ਪਿਆਰ ਕਰਨ ਦੇ ਇੱਕ ਦੂਜੇ ਨੂੰ। ਆਹ ਵੇਖ ਲਓ ਆਂਟੀ ਬੱਚਿਆਂ ਨੂੰ ਪਿਆਰ ਕਰਨ ਡਈ, ਆਪਣਿਆਂ ਨੂੰ ਬੱਚਿਆਂ ਨੂੰ ਚੋਗਾ ਦੇਣ ਡਈ ਆ।
ਬੱਚਿਆਂ ਦੀ ਗੱਲ ਕਰਨ ਦੀ ਚੋਗਾ ਦੇਂਦੀ ਆ।
ਆਹੋ ਇੰਜ ਕਰਕੇ ਬੱਚਿਆਂ ਦਾ।
ਮੈਂ ਬਖਾਲਣ ਆਈ ਸੀ ਵੀ ਇੱਥੇ ਬੜੇ ਸੋਹਣੇ ਪੈਰਟ ਸੀ, ਮੈਂ ਰਵੀ ਨੂੰ ਕਹਿਣਾ ਸੀ, ਮੈਂ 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 ਉਹ ਪਾ ਲਓ, ਮੈਂ ਮੈਂ ਵੀ ਰੱਖਣੇ ਆ ਆਂਟੀ ਮੈਂ।
ਨਹੀਂ ਪਾ ਦਾ ਹੁਣ ਲੂਣ ਪਾ। ਇਹ ਪਹਿਲਾਂ ਇੱਕ ਕੱਢ ਕੇ ਟੈਸਟ ਕਰਨਾ ਪੈਣਾ ਹੀ ਆ
ਦੁੱਧ ਦੋ।
ਤੇ ਤੁਹਾਡੇ ਦੋਵਾਂ ਦੇ ਪ੍ਰਾਹੁਣੇ ਕਿੱਥੇ ਆ?
ਟੇਸਟ।
ਦੀਦੀ ਦਾ ਪ੍ਰਾਹੁਣਾ ਆ ਵਾ, ਮੇਰਾ ਅੰਦਰ ਵਾ, ਆਂਟੀ ਦਾ ਵੀ ਅੰਦਰ ਵਾ।
ਹਾਂ, ਤੁਹਾਡੇ ਆਂਟੀ ਦੇ ਵੀ ਅੰਦਰ। ਉਹਨਾਂ ਬੂਹਾ ਉਹਨਾਂ ਬੂਹੇ ਮੇ- ਮੇਲੇ ਅੱਜ ਅੰਦਰ ਜਾ ਕੇ।
ਉਹਨਾਂ ਕੋ ਚਲੋ, ਉਹਨਾਂ ਨੂੰ ਵੀ ਮਿਲਾਓ ਹੁਣ।
ਹਾਂ, ਇਹੀ ਦੁੱਧ ਪਾਉਣਾ ਵਾ। ਵੇਖ ਲਓ, ਘਰ 'ਚ ਮੇਰੀ ਇੰਨੀ ਪੁੱਛ ਗਿੱਛ ਵਾ, ਮੈਨੂੰ ਪੁੱਛ ਕੇ ਦੁੱਧ ਪੈਂਦਾ ਚਾਹ 'ਚ।
ਆਹੋ ਵੇਖ ਲਓ। ਸੱਸਾਂ ਨੂੰ ਤਾਂ ਲੋਕੀ ਪੁੱਛਦੇ ਸੀ, ਪਰ ਇਹ ਬੰਦਿਆਂ ਨੂੰ ਪੁੱਛਦੇ ਆ।
ਘਰ ਵਾਲੇ ਨੂੰ ਪੈਂਦੀ ਪਹਿਲੀ ਵਾਰੀ ਪੁੱਛਦੀ ਆ।
ਇਹ ਨਾ ਨਾ ਘੁੰਮਣ ਦੀ ਨਹੀਂ ਗੱਲ,
ਇੱਥੇ ਬੰਦੇ ਦੀ ਹਕੂਮਤ ਆ।
ਗੱਲ ਸੁਣ,
ਹਾਂ
ਅੱਜ ਜਿੱਦਾਂ ਦੀ ਜ਼ਿਆਦਾ ਗਰਮੀ ਪੈਣੀ ਸ਼ੁਰੂ ਹੋਈ ਹੈ ਨਾ, ਮੈਂ ਕੀ ਕਰਦੀ, ਮੈਂ ਚੌਂਕਾ ਚੁੱਲ੍ਹਾ ਸਾਂਭਦੀ, ਦੁੱਧ
ਉਹ ਦੀ ਮੇਰੀ ਜ਼ਿੰਮੇਵਾਰੀ ਦੁੱਧ ਸਾਂਭਣ ਦੀ।
ਨਹੀਂ ਪੋਣੀ ਕਿੱਥੇ ਪਕੌੜਿਆਂ ਵਾਲੀ?
ਦੁੱਧ ਇਹ ਸਾਂਭਦੇ ਆ। ਹੈ ਆਓ ਕੋ ਪਈ ਆਂਟੀ, ਤੁਹਾਨੂੰ ਕੋਈ ਨਹੀਂ ਲੱਭਦਾ।
ਪੋਣੀ ਕਿੱਥੇ ਕੱਢਣ ਵਾਲੀ ਪਕੌੜੇ? ਮੈਨੂੰ ਨੀ ਦੇਖਦਾ ਕੁਛ ਵੀ।
ਹਾਂ ਵੇ, ਹਾਂ ਹਾਂ
ਆਈ
ਇਹ ਨਾ ਆਪਾਂ ਤੇ ਵੀਡੀਓ ਦਾ ਨਾਮ ਐਵੇਂ ਰੱਖਤਾ ਉਹ ਜਠਾਣੀ ਦੀ ਚੌਧਰ ਹੀ ਤੇ ਰਘਬੀਰ ਦੀ ਚੌਧਰ ਰੱਖਣਾ ਸੀਗਾ।
ਹਾਂ।
ਨਹੀਂ ਆਂਟੀ, ਪ- ਹਕੀਕਤ ਇਹੋ ਹੀ ਆ ਕਿ ਆ ਹੁਣ ਜਦੋਂ ਦੀ ਗਰਮੀ ਜ਼ਿਆਦਾ ਪੈਣ ਲੱਗ ਪਈ ਆ ਨਾ,
ਹਾਂ ਹੂੰ
ਮੈਂ ਦੁੱਧ ਖਰਾਬ, ਮੈਂ ਕਹਿੰਦੀ ਜਦੋਂ ਦਾ ਦੁੱਧ ਕੱਢ ਲਾਂਗਾ ਖਰਾਬ ਹੋ ਜਾਣਾ।
ਦੁੱਧ ਦੋਵੇਂ ਟਾਈਮ ਮੈਨੂੰ ਹੀ ਸਾਂਭਣਾ ਪੈਂਦਾ ਵਾ।
ਨਹੀਂ ਕੀ ਗੱਲ, ਇਹਨੇ ਨਿੱਕੇ ਬੱਚੇ ਨੂੰ ਨਹੀਂ ਇਹਨੇ ਨਿੱਕੇ ਬੱਚੇ ਨੂੰ ਜਨਮ ਦਿੱਤਾ ਵਾ ਵੀ ਇਹ ਰਸੋਈ 'ਚ ਵੜ ਕੇ ਦੁੱਧ ਨਹੀਂ ਸਾਂਭ ਸਕਦੀ।
ਖਰਾਬ ਹਰੀ ਇਲਾਇਚੀ
ਉਹ ਨਹੀਂ ਨਹੀਂ, ਫਿਰ ਇਹਨੂੰ ਹੋਰ ਕੰਮ ਹੁੰਦੇ ਨੇ ਕਿ ਚੱਲ ਰੋਟੀ ਪਾਣੀ ਦਾ, ਫਿਰ ਕਹਿੰਦਾ ਚੱਲ
ਮੈਂ ਰੋਟੀ ਪਕਾਉਂਦੀ ਹੁੰਦੀ ਆ ਲੱਗੇ।
ਹੂੰ
ਦੁੱਧ ਐਸੀ ਚੀਜ਼ ਹੈ ਕਿ ਜੇ ਘੰਟਾ ਕੇ ਬਾਅਦ ਅਗਰ ਖਰਾਬ ਹੋ ਜਾਂਦਾ।
ਖਰਾਬ ਹੋ ਜਾਂਦਾ।
ਨਹੀਂ ਆਂਟੀ, ਹਾਂ ਤੇ ਗੱਲ ਤੇਰੀ ਗਲਤ ਵਾ ਨਾ, ਨਿੱਕੇ ਬੱਚੇ ਨੂੰ ਮੈਂ ਤਾਂ ਸਾਂਭਿਆ ਨਹੀਂ, ਸਾਂਭਿਆ ਤਾਂ ਹੈ ਹੀ ਆ ਨਾ, ਭਾਵੇਂ ਇੱਕ ਨੂੰ ਹੀ ਸਾਂਭਿਆ ਵਾ।
ਸਾਂਭਿਆ ਸੀ ਉਹ ਗੱਲ।
ਉਹ ਨਹੀਂ, ਨਾਲੇ ਗੱਲ ਪਤਾ ਕੀ ਆ, ਦੁੱਧ ਕੱਲਿਆਂ ਤਾਂ ਸਾਡਾ ਹੋਵੇ ਨਾ ਫਿਰ ਕੰਮ ਚੱਲਣਾ, ਦੋ ਟੱਬਰ ਸਾਡੇ ਨਾਲ ਹੋਰ ਵੀ ਹੈਗੇ ਆ ਨਾ, ਫਿਰ ਉਹਨਾਂ ਦਾ ਵੀ ਵੇਖਣਾ ਪੈਂਦਾ ਨਾ।
ਹੂੰ ਆਹੋ ਤੇ ਹੈ ਵਾ, ਫਿਰ ਖਰਾਬ ਹੋ ਜਾਵੇ।
ਉਹਨਾਂ ਦਾ ਵੀ ਸਾਂਭਣਾ ਪੈ, ਉਹਨਾਂ ਵਿਚਾਰਿਆਂ ਨੇ ਅੱਧਾ ਅੱਧਾ ਕਿਲੋ ਕਿਲੋ
ਸਹੀ ਗੱਲ। ਕਿਉਂ ਦੋ ਟੱਬਰ ਕਿਉਂ? ਇੱਕ ਆਪਾਂ ਨੀ ਟੱਬਰ ਉਹਦੇ ਵਿੱਚ।
ਆਹੋ
ਉਹ ਤੇ ਚਲੋ ਵੱਖਰੀ ਗੱਲ ਵਾ।
ਸਾਡੀ ਵੀ ਤੇ ਰੋਜ਼ ਹਿੱਸੇ ਹੁੰਦੇ ਚਾਹ ਚ ਇੱਥੇ,
ਤਿੰਨ ਟੱਬਰ, ਤਿੰਨ ਟੱਬਰ ਹੋ ਗਏ ਹੁਣ।
ਟੱਬਰ ਕਾਹਦਾ, ਸਮਝ ਲਓ ਵੀ
ਹਨਾ ਦੀਦੀ?
ਹਾਂ,
ਮੇਲਾ ਹੀ ਲੱਗਾ ਰਹਿੰਦਾ, ਗੱਲ ਕਾਹਦੀ ਆ
ਹਾਂ,
ਉਹ
ਮੈਨੂੰ ਤਾਂ ਲਾਚੀਆਂ ਲਾਚੀਆਂ ਪਸੰਦ
ਇਹ ਗੱਲ।
ਜਿੱਦਣ ਆਪਾਂ ਨਾ ਆਈਏ ਉਦਣ ਹੁੰਦਾ, ਅੱਜ ਪਤਾ ਨੀ ਕਿੱਥੇ ਨਹੀਂ ਗਏ, ਕੰਮ ਰਹਿ ਗਿਆ ਹਨਾ।
ਆਹੋ ਸਹੀ ਗੱਲ ਆ।
ਮੰਮੀ ਸਾਡੀ ਪੁੱਛੀ, ਦਵਿੰਦਰ ਨਹੀਂ ਆਈ ਅੱਜ?
ਹੂੰ
ਮੈਂ ਕਿਹਾ, ਮੈਂ ਜਾਣ ਕੇ ਮੰਮੀ ਆਈ ਸੀ,
ਮੇਰੇ ਵੱਲੋਂ ਨੀ ਪੁੱਛਦੀ
ਹੂੰ
ਬਾਹਰੋਂ ਬਾਹਰ ਹੀ ਮੁੜ ਗਈ ਅੱਜ।
ਨਹੀਂ ਪੁੱਛ ਮੰਮੀ ਪੁੱਛਦੀ, ਸਾਰਿਆਂ ਬਾਰੇ ਪੁੱਛਦੀ।
ਮੇਰੇ ਵੱਲੋਂ ਪੁੱਛਦੇ, ਸੁੱਖ ਨਹੀਂ ਆਈ।
ਹਾਂ, ਪਰ ਆਂਟੀ ਨਾਲ ਜ਼ਿਆਦਾ ਹੀ ਪਿਆਰ ਮੰਮੀ ਦਾ।
ਹਾਂ,
ਹਾਂ ਉਹ ਕਿ ਸਾਡਾ ਮਾਵਾਂ ਧੀਆਂ ਵਾਲਾ ਪਿਆਰ ਆ। ਮੈਨੂੰ
ਪਤਾ ਗੱਲ ਕੀ ਹੈ,
ਹੂੰ।
ਆਹ ਬੜੀ ਚੰਗੀ ਲੱਗਦੀ ਬੀਬੀ।
ਮੰਮੀ ਵੱਲੋਂ ਪਤਾ ਕਿਉਂ, ਇਹ ਆਂਟੀ ਵੱਲੋਂ ਪਤਾ ਕਿਉਂ, ਜੇ ਕਿਤੇ ਬਾਹਰੋਂ ਬਾਹਰ ਚਲ ਜਾ ਸਾਡੀ ਮੰਮੀ ਦਾ ਜੀਅ ਨੀ ਲੱਗਦਾ, ਫਿਰ ਮੈਨੂੰ ਪਤਾ ਕੀ ਕਹਿਣਗੇ, ਚਾਹ ਬਣਾਈ ਉਹਨਾਂ ਵਾਸਤੇ, ਚਾਹ ਪਿਆਲੀ ਸੀ।
ਮੰਮੀ ਸਾਨੂੰ ਰੋਜ਼ ਚਾਹ ਨਹੀਂ ਪੀ ਕੇ ਗਏ। ਮੈਂ ਕਿਹਾ, ਮੰਮੀ ਨੂੰ ਟਿਕਦੇ ਨਹੀਂ।
ਉਹਨੂੰ ਪ- ਆਂਟੀ ਦਾ ਤਾਂ ਸੁੱਖ ਦਾ ਇਹ ਪਤਾ ਨਾ ਵੀ ਕਿਹਾ, ਉਹਨੇ ਰਸੋਈ 'ਚ ਜਾ ਕੇ ਬਣਾਉਣ ਚੱਲ ਜਾਣੀ।
ਓਦਾਂ ਨਹੀਂ, ਓਦਾਂ ਆਪਾਂ ਮਿਲ ਕੇ ਜਾਂਦੇ ਜਦੋਂ ਹੋਵੇ ਨਾ ਵੀ ਠੀਕ ਨਹੀਂ ਗਏ, ਦਵਾਈ ਦਵਾਈ ਖਾਧੀ ਆ, ਚਲੋ ਵੀ ਡੇ ਰੈਸਟ ਕਰਨ, ਫੇਰ ਆਖੀਦਾ ਵੀ ਚੱਲ ਕੋਈ ਨਹੀਂ
ਨਹੀਂ ਮੈਂ
ਜਿੱਦਾਂ ਆਂਟੀ ਤੁਸੀਂ ਰੋਟੀ ਖਾ ਕੇ ਚਾਹ ਚੂ ਪੀ ਆਉਂਦੇ ਨਾ, ਤੁਸੀਂ ਕਹਿੰਦੇ ਨਹੀਂ ਨਹੀਂ ਚਾਹ ਪੀਣੀ, ਤੇ ਫਿਰ ਮੰਮੀ ਮੇਰੀ ਕਲਾਸ ਮਗਰੋਂ ਲਾਉਂਦੀ ਹੈ।
ਆ ਵੀ ਨਹੀਂ ਪੀਣੀ। ਹਾਂ
ਮੰਮੀ ਆਂਦੀ ਤੁਸੀਂ ਤੁਹਾਨੂੰ ਪਤਾ ਇੰਨੇ ਵਜੇ ਤੁਸੀਂ ਪਹਿਲਾਂ ਚਾਹ ਬਣਾ ਕੇ ਕਿਉਂ ਨਹੀਂ
ਜਦੋਂ
ਪਹਿਲਾਂ ਚਾਹ
ਰੱਖਦੇ?
ਪਤਾ ਕੀ ਹੁੰਦਾ ਸੁੱਖ, ਜਦੋਂ ਲੋੜ ਹੋਵੇ ਉਦੋਂ ਸਾਡਾ ਆਪਣਾ ਘਰ ਵਾ, ਅਸੀਂ ਆਪੇ ਬਣਾ ਕੇ ਖਾ ਲੈਂਦੇ
ਬਣਾ ਕੇ ਰੱਖਿਆ ਕਰੋ।
ਬਣਾ ਲਈ ਤੇ ਉਦੋਂ ਆਪ ਹੀ ਕਹਿ ਦੇਈਦਾ ਵੀ ਦੀਦੀ ਚਾਹ ਬਣਾ ਲਈਏ, ਬਣਾਓ ਚਾਹ।
ਹਨਾ। ਬਣਾ ਲਓ। ਹਾਂ
ਜਾਂ ਏਦਾਂ ਨਹੀਂ ਕਹੀਦਾ ਦੀਦੀ ਚਾਹ ਬਣਾ ਲਈਏ,
ਮੰਮ ਨਾ ਨਾ
ਕੱਚਾ ਵਾ ਕਿ ਠੀਕ ਵਾ?
ਦੀਦੀ ਮੈਂ ਚਾਹ ਬਣਾਉਣ ਲੱਗੀ, ਤੁਸੀਂ ਪੀਣੀ ਆ?
ਠੀਕ ਠੀਕ
ਆ ਕੱਚਾ ਕਿ ਠੀਕ ਵਾ?
ਠੀਕ ਵਾ।
ਠੀਕ ਆ।
ਵੇਖ ਲੋ ਸੱਸ ਜੇ
ਪਰ ਇਹ ਲੂਣ ਵੇਖ ਲਓ ਮਾਸਾ ਕੁ।
ਆ ਸੱਸ ਵੇਖ ਲਓ।
ਨੋਵਾਂ ਨੂੰ ਪੁੱਛਿਆ ਨਹੀਂ ਠੀਕ ਵਾ।
ਰਘਵੀਰ ਨੂੰ ਵਿਖਾ ਲਓ ਲੂਣ, ਜਦੋਂ ਦੁੱਧ ਪੁੱਛ ਕੇ ਪਾਉਣਾ ਤੇ ਲੂਣ ਪੁੱਛਿਆ ਚੰਗਾ ਵਾ।
ਇਹ ਗੱਲ ਨੋਟ ਕੀਤੀ ਜਾਵੇ, ਵੀਡੀਓ ਚ ਆਂਟੀ ਕਹਿੰਦੀ ਸਭ ਤੋਂ ਸਜਾਰੀ ਮੈਂ ਵਾਂ ਵੀ
ਹੂੰ
ਆਹੋ।
ਆ
ਤੁਹਾਨੂੰ ਕੰਮ ਦਾ ਚੱਜ ਨਹੀਂ, ਤੇ ਆਹ ਵੇਖ ਲਓ, ਨਾ ਪੂਣੀ ਲੱਭਦੀ ਨਾ ਵੇਸਣ ਲੱਭਦਾ, ਸਭ ਕੁਝ ਵੇਖ।
ਦੱਸਣਾ ਪੈਂਦਾ।
ਆਪਣੇ ਘਰ ਦਾ ਵੀ ਇਹੋ ਹੀ ਹੁੰਦਾ ਫਿਰ। ਹੁਣ ਤੁਹਾਡੇ ਮੈਂ ਕਿਹੜਾ ਪੁੱਤ ਚੌਂਕੇ 'ਚ ਵੜਦੀ ਵਾਕਿਆ, ਜਦੋਂ ਮੈਂ ਕੰਮ ਨਹੀਂ ਕਰਦੀ ਮੈਨੂੰ ਚੀਜ਼ਾਂ ਦਾ ਕੀ ਪਤਾ ਲੱਗੇ ਹਨਾ।
ਚਲੋ ਮੈਂ ਹੁਣ ਅੰਦਰ ਲੈਦਾ ਹਾਲ ਚਾਲ ਵੇਖਾਂ, ਉਹ ਕੀੜੇ ਕਰਨ
ਦੋਵੇਂ ਜਾਣੇ ਰਾਂਝੇ।
ਵੇਖੋ ਆਹੋ।
ਆ ਜੇ ਦੋ ਜਾਣੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਦੋ ਜਣੇ ਕੀ ਮੁਜਰਮ ਹੀ ਅੰਦਰ ਦਿੱਤੇ ਤੁਸੀਂ ਤੇ।
ਆਹੋ
ਮੁਜਰਮ ਕਾਹਦੇ ਮੁਜਰਮ ਮਜ਼ੇ ਲੱਗੇ ਪਰਮਾਨ ਠੰਡੇ
ਭਰਾਵਾ ਅੰਦਰ ਬੂਹੇ
ਆਹ
ਥਾਂ ਬੈਠੇ ਆ।
ਆ, ਬੂਹਾ ਖੋਲ ਦਿੰਦਾ।
ਚੰਗਾ ਭਲਾ ਬੈਠੇ
ਇੱਥੇ ਲਾਗੇ ਆ ਜਾ, ਲਾਗੇ ਆ।
ਲੱਗ ਆ ਤੂੰ ਵੀ।
ਅੰਕਲ, ਚੰਗਾ ਭਲਾ ਬੈਠੇ ਫੋਨਾਂ ਦੇ ਆਪਣਿਆਂ ਦੇ ਲੱਗੇ ਆਣ ਕੇ ਪੱਖਾ ਬੰਦ ਕਰਕੇ ਕਹਿੰਦਾ ਮੈਂ ਵਲੌਗ ਬਣਾਉਣ ਲੱਗਾ ਜੀ।
ਹਾਂ, ਆਹੋ, ਨਹੀਂ।
ਨਹੀਂ, ਮੈਂ ਤੁਹਾਨੂੰ ਦੱਸਣ ਆਇਆ ਵਾਂ।
ਸਜ਼ਾ।
ਨਹੀਂ ਨਹੀਂ, ਸਜ਼ਾ ਨਹੀਂ ਗੀ, ਮੈਂ ਤੁਹਾਨੂੰ ਦੱਸਣਾ ਕਿ ਬ੍ਰੈਡ ਵਾਲੇ ਪਕੌੜੇ ਨਿਕਲ ਚੱਲੇ ਆ ਤੇ ਚਾਹ 'ਚ ਦੁੱਧ ਪੈ ਗਿਆ ਵਾ,
ਹਾਂ ਹਾਂ, ਅੱਛਾ, ਚੱਲ ਚੰਗਾ ਹੋ ਗਿਆ।
ਅੱਛਾ
ਤੇ ਦੰਦਾਂ ਨੂੰ ਰੇਤੀ ਰੂਤੀ ਲਾ ਲਓ, ਕਰ ਲਓ ਤਿੱਖੇ, ਕਿਉਂਕਿ ਅੱਜ ਕੱਢਣੇ ਪਕੌੜੇ ਪਤਾ ਕੌਣ ਡਿਆ ਵਾ?
ਅੱਛਾ
ਕੌਣ?
ਹਾਂ, ਅੱਛਾ,
ਆਂਟੀ।
ਅੱਛਾ,
ਹਾਂ, ਅੱਜ ਆਂਟੀ ਚੜੀ ਚੌਂਕੇ,
ਠੀਕ ਆ, ਠੀਕ ਆ।
ਚੰਗੀ ਗੱਲ ਆ,
ਤੇ ਅੱਜ ਵੇਖੋ ਕਿਦਾਂ ਦਾ ਸਵਾਦ ਮਿਲਦਾ ਤੁਹਾਨੂੰ।
ਕਿਉਂਕਿ ਮੌਸਮ ਵੀ ਵਧੀਆ ਵਾ।
ਮੌਸਮ ਹੈ ਪਕੌੜਿਆਂ ਵਾਲਾ ਹੀ ਆ ਰਘਬੀਰ ਸਿਆਂ।
ਅੰਕਲ ਇਹਨੇ ਸਵੇਰ ਦਾ ਹੀ ਧਾਰ ਕੇ ਪਕੌੜੇ ਕੱਢਣੇ ਆ, ਤੇ ਬਲਜੀਤਾਂ ਦੀ ਇਹ ਨਾ ਕਿ ਆਂਟੀ ਆਖੇ ਮੈਂ ਰੋਟੀ ਖਾ ਕੇ, ਮੈਂ ਭਾਵੇਂ ਆਂਟੀ ਖਾ ਕੇ ਆਵੇ ਭਾਵੇਂ ਨਾ ਖਾ ਕੇ ਆਵੇ, ਮੈਂ ਅੱਜ ਪਕੌੜੇ ਕੱਢਣੇ ਹੀ ਕੱਢਣੇ।
ਅੱਛਾ, ਉਹਦੇ ਖਾ ਹੀ ਲੈਣੇ ਦੋ। ਕਈਆਂ ਦੇ ਘਰਾਂ ਦੇ ਵਿੱਚ ਅੱਜ ਅਹ, ਪੂੜੇ ਖੀਰ ਖੀਰ ਤੇ ਪੂੜੇ ਚੱਲਣ ਦੇ ਹੋਣੇ ਆ।
ਪੂੜੇ, ਖੀਰ ਪੂੜੇ। ਪਰ ਸਾਡੇ ਕਰਮਾਂ 'ਚ ਹੈਗੇ ਸੀ, ਕੱਲ ਅਸੀਂ ਉੱਥੇ ਗਏ ਸੀ ਚੁਪਹਿਰਾ ਸਾਹਿਬ ਤੇ, ਉੱਥੇ ਮਿਲੀ ਸਾਨੂੰ ਖੀਰ, ਪਰ ਹੈ ਮਾਲ ਪੂੜੇ, ਪਰ ਸਾਡੇ ਕਰਮਾਂ 'ਚ ਨਹੀਂ ਉਹ।
ਅੱਛਾ ਅੱਛਾ, ਹਾਂ,
ਦਾਲ ਮਿਲੀ ਬਹੁਤੀ ਟੇਸਟ ਤੇ ਨਾਲ ਆਲੂਆਂ ਦੀ ਸਬਜ਼ੀ।
ਇਹ ਬਹਿ ਗਏ ਅੰਦਰ ਜੇ ਵੜ ਕੇ, ਤਾਂ ਕਰਕੇ ਨਹੀਂ ਮਿਲੇ। ਮੈਂ ਪੂਰਾ ਕਾਲ ਕੱਢਿਆ ਜੇ,
ਇਹ ਜਿੱਥੇ ਬੈਠਾ ਉੱਥੇ ਬੜਾ ਲੰਗਰ ਸੀ।
ਅੱਛਾ,
ਮੈਨੂੰ ਪੂਰਾ ਕਾਲ। ਖੀਰ ਬੜੀ ਸਵਾਦ ਸੀ, ਪੂੜੇ ਬੜੇ ਸਵਾਦ ਸੀ।
ਇਹਨੇ ਤੇ ਅਸੀਂ ਤੇ ਫੋਨ ਲੱਗਿਆ ਕਿ ਪੰਜ ਸੱਤ ਲੈ ਕੇ ਰੱਖ ਲਾ।
ਚੁਪਹਿਰਾ ਸਾਹਿਬ ਤੇ।
ਹਾਂ,
ਹਾਂ,
ਅੱਛਾ,
ਬਹੁਤ ਲੰਗਰ ਸੀ ਉੱਥੇ।
ਕੱਲ ਬਹੁਤ
ਕਿਹੜੇ ਥਾਂ?
ਇਹ ਅੰਮ੍ਰਿਤਸਰ ਉੱਥੇ ਹੀ
ਅੱਛਾ, ਅੰਮ੍ਰਿਤਸਰ ਤੇ।
ਮਾਤਾ ਕੌਲਾਂ ਜੀ ਦੇ,
ਰਾਮ ਤੀਰਥ ਰੋਡ ਤੇ ਭਾਈ ਅਮਨਦੀਪ ਸਿੰਘ ਹੁਣੀ ਉੱਥੇ ਜਾਂਦੇ ਆ ਨਾ।
ਠੀਕ ਠੀਕ ਆ,
ਹੂੰ,
ਮਾਤਾ ਕੌਲਾਂ ਜੀ ਦੇ।
ਮਾਤਾ ਕੌਲਾਂ ਦੇ।
ਮਾਤਾ ਕੋਲ। ਹਾਂਜੀ ਹਾਂਜੀ
ਹੂੰ, ਉੱਥੇ
ਠੀਕ ਆ, ਠੀਕ। ਤੁਸੀਂ ਮਾਤਾ ਕੌਲਾਂ ਦੇ
ਹਾਂਜੀ।
ਖੀਰ ਖੀਰ
ਜਾਂਦੇ ਆ ਮੇਰਾ ਖਿਆਲ।
ਨਹੀਂ, ਰਾਮ ਤੀਰਥ ਰੋਡ ਤੇ ਆ।
ਪੂੜੇ, ਉਹੀ ਮਾਤਾ ਕੌਲਾਂ ਜੀ ਟਰਸਟ।
ਅੱਛਾ, ਉਹੀ ਆ, ਠੀਕ ਠੀਕ, ਹਾਂ।
ਹਾਂ, ਖੀਰ ਪੂੜੇ, ਫੇਰ ਆਲੂਆਂ ਦੀ ਸਬਜ਼ੀ,
ਠੀਕ ਆ, ਠੀਕ।
ਹੂੰ,
ਬਾਕੀ ਇੱਕ ਮਿੰਟ ਹੋਰ ਆ, ਪੰਜਾਬ ਦੇ ਵਿੱਚ,
ਦਾਲ, ਪ੍ਰਸ਼ਾਦਾ, ਫੁਲਕਾ ਦੂਸਰਾ ਰਮਾਲੀ।
ਪੰਜਾਬ ਇੱਕ ਐਸੀ ਧਰਤੀ ਹੈ ਜਿੱਥੇ ਚੌਵੀ ਘੰਟੇ ਲੰਗਰ ਚੱਲਦੇ ਆ,
ਹਾਂ,
ਬਿਲਕੁਲ ਜੀ, ਬਿਲਕੁਲ।
ਚੌਵੀ ਘੰਟੇ ਠੰਡੇ ਮਿੱਠੇ ਚੱਲਦੀਆਂ ਛਬੀਲਾਂ ਚੱਲਦੀਆਂ।
ਹੂੰ ਹੂੰ
ਬੰਦੇ ਕੋਲ ਇੱਕ ਪੈਸਾ ਨਹੀਂ ਨਾ ਹੈਗਾ, ਇੱਕ ਰੁਪਈਆ ਵੀ ਹੈ ਨਹੀਂ, ਬੰਦਾ ਭੁੱਖਾ ਨਹੀਂ ਮਰ ਸਕਦਾ।
ਹਾਂ, ਹਾਂਜੀ।
ਸਹੀ ਗੱਲ ਹੈ,
ਭਾਵੇਂ ਬੱਚੇ ਤੋਂ ਲੈ ਕੇ ਤੇ ਭਾਵੇਂ ਬੁੱਢਿਆਂ ਤੱਕ ਆਪਣਾ ਖਾਂਦਾ ਰਵੇ ਤਾਂ ਵੀ ਕੋਈ ਗੱਲ ਨਹੀਂ, ਪਰਵਾਹ ਕੋਈ ਨਹੀਂ ਪੰਜਾਬ ਦੀ ਧਰਤੀ ਤੇ।
ਹੂੰ ਹੂੰ
ਕਿਉਂਕਿ ਦਸ ਪੰਜ ਪੰਜ ਸੱਤ ਸੱਤ ਕਿਲੋਮੀਟਰ ਤੇ ਹਾਸੀ ਗੁਰਦਾਰੇ ਚੌਵੀ ਘੰਟੇ ਲੰਗਰ ਹਨਾ।
ਚੱਲਦੇ ਰਹਿੰਦੇ ਆ।
ਹਾਂ, ਬਾਕੀ ਸਤਿਗੁਰਾਂ ਦੀ ਬੜੀ ਕਿਰਪਾ ਵਾ। ਜੱਟ ਕਿਸਾਨ ਨੂੰ ਕਿਸੇ ਨੂੰ ਭਰਾ ਨੂੰ ਪੁੱਛ ਲੈ ਕੀ ਹਾਲ ਆ, ਉਹ ਕਹਿੰਦੇ ਚੜ੍ਹਦੀ ਕਲਾ।
ਚੜ੍ਹਦੀ ਕਲਾ, ਚੜ੍ਹਦੀ ਕਲਾ।
ਇਹਨੂੰ ਇਹਨੂੰ ਕੀੜੀ ਤੋਂ ਲੈ ਕੇ ਤੇ ਰਾਜਿਆਂ ਮਹਾਰਾਜਿਆਂ ਤੱਕ ਖਾਣ ਡਏ ਆ, ਇਹ ਤਾਂ
ਚਾਹ ਪੀਓ, ਚਾਹ ਪੀਓਗੇ? ਦਾਲ ਫੁਲਕਾ ਖਾਓ।
ਹੂੰ ਹੂੰ
ਸਹੀ ਗੱਲ, ਚੜ੍ਹਦੀ ਕਲਾ ਹੀ
ਵੀ ਚੜ੍ਹਦੀ ਕਲਾ ਹੀ ਕਹਿੰਦਾ, ਮੇਰੀ ਚੜ੍ਹਦੀ ਕਲਾ। ਆਹ
ਤੇ ਰਹਿਣੀ ਵੀ
ਹੂੰ
ਸਤਿਗੁਰਾਂ ਦੀ ਰੀ ਵੀ ਚੜ੍ਹਦੀ ਕਲਾ ਹੀ ਅੱਜ
ਚੜ੍ਹਦੀ ਕਲਾ ਹੀ ਆ ਮਹਾਰਾਜ ਦੀ ਕਿਰਪਾ ਨਾਲ।
ਰਹੀ ਚੜ੍ਹਦੀ ਕਲਾ ਹੀ।
ਤੱਕ। ਤੇ ਚਲੋ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਹਰ ਇੱਕ ਨੂੰ, ਛਕਣ ਵਾਲਿਆਂ ਨੂੰ ਵੀ ਰੱਖੇ ਤੇ ਕਮਾਉਣ
ਹੂੰ
ਛਕਾਉਣ ਵਾਲਿਆਂ ਨੂੰ।
ਅੰਕਲ, ਪੰਜਾਬ ਪਾਰ ਕਰ ਜੋ ਬੋਤਲਾਂ 'ਚ ਪਾਣੀ ਵਿਕਣ ਲੱਗ ਪੈਂਦਾ, ਇੱਥੇ
ਛਕਾਉਣ ਵਾਲਿਆਂ ਨੂੰ ਵੀ ਰੱਖੇ।
ਹੂੰ
ਮੈਂ ਇੱਥੋਂ ਗਾੜੀ ਚੱਲ ਜਾ, ਬੋਤਲਾਂ 'ਚ ਪਾਣੀ ਮੁੱਲ, ਤੇ ਇੱਥੇ ਤੇ ਕਿਤੇ ਲੰਗ ਪਰਵਾਹ ਹੀ ਕੋਈ ਨਹੀਂ।
ਮਿਲਦਾ। ਹੂੰ। ਕੋਈ ਪਰਵਾਹ
ਹੂੰ ਹੂੰ
ਤੇ ਸੱਚੇ ਪਾਤਸ਼ਾਹ ਦਾ ਸ਼ੁਕਰ ਕਰੀਏ ਜਿਹਨੇ ਪੰਜਾਬ ਦੀ ਧਰਤੀ ਤੇ ਜਨਮ ਦੇ ਦਿੱਤਾ ਗੁਰੂਆ, ਨਹੀਂ ਤੇ ਅਸੀਂ ਰੁਲ ਜਾਣਾ ਸੀ ਉਦਾਂ ਹੀ।
ਨਹੀਂ। ਹਾਂ, ਸਹੀ ਗੱਲ।
ਆਹ।
ਹਾਂਜੀ, ਮੈਂ ਪਕੌੜੇ ਉੱਥੇ ਛੱਡ ਆਈ ਆ ਜੀ।
ਕੱਢ ਲਿਆ। ਕਿਉਂ?
ਉੱਥੇ ਦਾ ਉੱਥੇ ਸਭ ਕੋ ਗਰਮੀ ਬਹੁਤ ਲੱਗੀ ਆ।
ਇਹ ਆ ਜੀ ਸਾਡੇ ਨਵੇਂ ਮੈਂਬਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤੁਹਾਨੂੰ ਵੀ ਜੀ।
ਹੋਰ ਸਾਰੇ ਪਰਿਵਾਰ ਠੀਕ ਠਾਕ ਹੈ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂਜੀ, ਠੀਕ ਠਾਕ।
ਇਹ ਆ ਜੀ ਸਾਬੀ ਦੇ ਮੰਮੀ।
ਨਹੀਂ, ਤੂੰ ਕਿਉਂ ਛੱਡ ਕੇ ਆਈ ਆ ਸਭ ਕੁਛ?
ਡੁਪਲੀਕੇਟ। ਡੁਪਲੀਕੇਟ।
ਨਹੀਂ, ਤੂੰ ਕਿਉਂ ਛੱਡ ਕੇ ਆਈ ਆ?
ਆਹੋ, ਕਰੋ ਗੱਲ।
ਉਹ ਸਾਨੂੰ ਆਂਦਾ ਵੀ ਦੰਦ ਤਿੱਖੇ ਕਰ ਲੋ, ਅਸੀਂ ਰੇਤੀ ਲੈਣ ਚੱਲੇ ਸੀ ਹਰਚੋਵਾਲੋਂ ਨਵੀਂ।
ਮੇਰੀ ਗੱਲ ਮੇਰੀ ਗੱਲ ਸੁਣੋ ਅੰਕਲ ਜੀ, ਆ ਸਭ ਝੂਠ ਜੇ। ਵੀਡੀਓ 'ਚ ਮੈਂ ਪਕੌੜੇ ਕੱਢੇ, ਪਤਾ ਨਹੀਂ ਲੱਗਣਾ ਲੂਣ ਘੱਟ ਹੈ ਕਿੱਦਾਂ ਜ਼ਿਆਦਾ, ਪਤਾ ਨੀ ਲੱਗਣਾ ਪੌਣੀ ਕਿੱਥੇ ਤੇ ਕੀ, ਪਤਾ ਨੀ ਲੱਗਣਾ ਵੀ ਤੇਲ 'ਚ ਕਿੱਦਾਂ ਪਾਉਣਾ ਵਾ ਬਰੈਡ।
ਤੇ ਯਾਰ ਕਦੀ ਕੰਮ ਕੀਤਾ ਹੋਵੇ ਪਤਾ ਹੋਵੇ, ਗੱਲ ਤੇ ਆ ਵਾ।
ਹਾਂ।
ਮੈਂ ਨਹੀਂ ਹੁਣ ਖਾਣੇ ਪਕੌੜੇ ਤੁਹਾਡੇ, ਨਾ ਮੈਂ ਪੀਣੀ ਚਾਹ।
ਨਾ ਭਾਈ ਨਾ ਪੀਵੀਂ,
ਹੁਣ ਮੈਂ ਬੀਬੀ ਨੂੰ ਦੱਸਣ ਚੱਲੀ ਆ, ਉਧਰ ਚਾਚੀ ਘਰ ਬੈਠੀ ਆ।
ਛੇਤੀ ਚੱਲ, ਛੇਤੀ ਚੱਲ ਚੱਲ, ਉੱਥੇ ਘੜੀ ਬਹਿ ਜੀ।
ਆਹੋ, ਮੈਂ ਨਾ ਬੀਬੀ ਆ ਵੇਖ ਲਓ, ਹੁਣ ਮੇਰੀ ਬੇਇੱਜ਼ਤੀ ਕਰਨ ਡਏ ਆ। ਆਹੋ, ਤੁਸੀਂ ਮਗਰੋਂ ਖਾ ਲਓ ਸਾਰਿਆਂ ਦਾ, ਮੈਂ ਮੁੜ ਕੇ ਆਵਾਂ। ਛੱਡ ਦਿਓ ਉਹਦਾ, ਮੈਂ ਨਹੀਂ, ਮੈਂ ਵੀ ਓਦਾਂ ਹੀ ਕਹਿਣ ਡਈ ਉੱਤੋਂ ਉੱਤੋਂ ਹੀ।
ਉਤੋਂ ਉਤੋਂ ਹੀ।
ਅੱਛਾ ਅੱਛਾ, ਤੇ ਅਸੀਂ ਵੀ ਤੂੰ ਤੋਂ ਹੀ ਕਹਿੰਦੇ ਆ ਵੀ ਚੱਲ।
ਆਹੋ, ਚੱਲ ਅੱਛਾ।